ਜੀ ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਦੱਸਿਆ ਹੋਣਾ ਪੂਨਮ ਨੇ, ਪੂਨਮ ਨੇ ਭੇਜਿਆ ਮੈਨੂੰ।
ਹਾਂਜੀ ਹਾਂਜੀ ਹਾਂਜੀ, ਮੇਰੀ ਹੋਈ ਸੀ ਗੱਲ ਉਹਨਾਂ ਨਾਲ।
ਹਾਂਜੀ, ਤੇ ਤੁਹਾਨੂੰ ਦੱਸੀ ਹੋਣੀ ਉਹਨੇ ਸਾਰੀ ਗੱਲਬਾਤ।
ਹਾਂਜੀ, ਮੇਰੇ ਨਾਲ ਸਾਰੀ ਗੱਲ ਕੀਤੀ। ਕੋਈ ਨਹੀਂ, ਉਹ ਤੇ ਗੱਲ ਕਰਦੇ ਆ। ਤੁਸੀਂ ਦੱਸੋ, ਕੋਈ ਠੰਡਾ ਪਾਣੀ ਪੀਓਗੇ? ਗਰਮੀ ਬੜੀ।
ਚਾਈ ਜੀ, ਪੀਣਾ ਕੁਝ?
ਨਹੀਂ ਨਹੀਂ, ਆ ਪੀ ਕੇ ਆਏ ਆ।
ਹਾਂਜੀ, ਆਪਾਂ ਨਾ ਰਸਤੇ 'ਚ ਪੀਤਾ ਸੀ ਤੇ ਤੁਹਾਨੂੰ ਸਾਰੀ ਗੱਲ ਪੂਨਮ ਨੇ ਦੱਸਤੀ ਹੋਣੀ ਆ।
ਹਾਂਜੀ।
ਤੇ ਆਹ ਦੇਖੋ ਸਾਰਾ ਮੈਂ ਪੇਪਰ ਬਾਹਰੋਂ ਤਿਆਰ ਕਰਵਾ ਲਿਆ।
ਹਾਂਜੀ, ਗੱਲ ਤੇ ਉਹਨੇ ਮੇਰੇ ਨਾਲ ਕੀਤੀ ਸੀ ਸਾਰੀ। ਦੇਖੋ ਆਂਟੀ, ਮੈਂ ਤੁਹਾਨੂੰ ਗਲਤ ਸਲਾਹ ਨਹੀਂ ਦਿੰਦੀ। ਪੂਨਮ ਮੇਰੀ ਬੈਸਟ ਫਰੈਂਡ ਹੈ। ਉਹ ਗੱਲ ਵੱਖਰੀ ਹੈ, ਹੁਣ ਉਹਦੀ ਲਾਈਨ ਵੱਖਰੀ ਤੇ ਮੇਰੀ ਵੱਖਰੀ। ਉਹਨੇ ਮੇਰੇ ਨਾਲ ਸਾਰੀ ਗੱਲ ਕੀਤੀ ਸੀ ਤੇ ਇਹਦੇ ਵਿੱਚ ਹੁਣ ਸਾਰਾ ਇਹ ਵੈ ਕਿ ਤੁਸੀਂ ਆਪਣੀ ਖੁਸ਼ੀ ਨਾਲ ਉਹਨਾਂ ਨੂੰ ਸਾਰਾ ਕੁਝ ਦਿੱਤਾ।
ਹਾਂਜੀ।
ਤੁਸੀਂ ਖੁਸ਼ੀ ਨਾਲ ਦਿੱਤਾ ਨਾ, ਤੇ ਹੁਣ ਜੇ ਤੇ ਤੁਸੀਂ ਉਹਨਾਂ ਤੇ ਕੇਸ ਪਾਉਣਾ ਹੈ ਤੇ ਫਿਰ ਤੋਂ ਤੁਹਾਨੂੰ ਉਹਦੇ ਤੇ ਧੋਖਾਧੜੀ ਦਾ ਪਾਉਣਾ ਪੈਣਾ। ਜੇ ਖੁਸ਼ੀ ਨਾਲ ਨਾ ਦਿੱਤਾ ਹੋਏ ਨਾ ਫੇਰ ਹੈ। ਤੁਸੀਂ ਖੁਸ਼ੀ ਨਾਲ ਦਿੱਤਾ ਹੈ। ਜੇ ਕੇਸ ਪਾਉਣਾ ਚਾਹੁੰਦੇ ਹੋ ਤੇ ਧੋਖਾਧੜੀ ਦਾ ਪਾ ਸਕਦੇ ਹਾਂ ਆਪਾਂ।
ਹਾਂ ਝਾਈ ਜੀ, ਇਹ ਤਾਂ ਗੱਲ ਹੈਗੀ ਆ ਕਿ ਆਪਾਂ ਜੋ ਕੁਝ ਹੀ ਆਪਣੀ ਰਜਾਮੰਦੀ ਨਾਲ ਸਭ ਕੁਝ ਦਿੱਤਾ, ਤੇ ਧੋਖਾਧੜੀ ਦਾ ਤੁਸੀਂ ਜੇ ਕੇਸ ਬਣਦਾ ਤੇ ਪਾ ਦਿਓ।
ਆਂਟੀ, ਮੈਂ ਨਾ ਤੁਹਾਨੂੰ ਇੱਕ ਸਲਾਹ ਦਿੰਦੀ ਹਾਂ।
ਹਾਂਜੀ ਬੇਟਾ, ਦੱਸੋ।
ਪਤਾ ਕਿ ਤੁਸੀਂ ਵੀ ਮੇਰੇ ਫੈਮਿਲੀ ਮੈਂਬਰ ਹੀ ਹੋ। ਮੈਂ ਤੁਹਾਨੂੰ ਸਲਾਹ ਦਿੰਦੀ ਹਾਂ ਕਿ ਸਭ ਤੋਂ ਬੈਸਟ ਜੇ ਕਿ ਤੁਸੀਂ ਘਰ ਦੇ ਨਾ ਕਿਸੇ ਸਿਆਣੇ ਬੰਦੇ ਨੂੰ ਬਹਾ ਕੇ ਨਾ ਤੇ ਆਪਸ 'ਚ ਸਮਝੌਤਾ ਕਰੋ, ਕੰਪਰੋਮਾਈਜ਼ ਕਰੋ।
ਸਮਝੌਤਾ? ਬੇਟਾ, ਜੇ ਸਮਝੌਤਾ ਹੀ ਕਰਨਾ ਸੀ ਤੇ ਫਿਰ ਆਪਾਂ ਤੁਹਾਡੇ ਕੋਲ ਕਿਉਂ ਆਉਣਾ ਸੀ?
ਨਹੀਂ, ਮੈਨੂੰ ਤੇ ਕਹੋਗੇ, ਮੈਂ ਤੇ ਦੇਖੋ ਸਾਡਾ ਤੇ ਕੰਮ ਹੈ ਕਿ ਆਪਾਂ ਕੇਸ ਕਰੀਏ। ਤੁਸੀਂ ਪੂ- ਦੇਖੋ, ਪੂਨਮ ਮੇਰੀ ਫਰੈਂਡ ਹੈ, ਉਹਦੇ ਨਾਤੇ ਮੈਂ ਤੁਹਾਨੂੰ ਇੱਕ ਫੈਮਿਲੀ ਮੈਂਬਰ ਦੇ ਹਿਸਾਬ ਨਾਲ ਤੁਹਾਨੂੰ ਦੱਸਦੀ ਪਈ ਹਾਂ ਕਿ ਇਹੀ ਤੁਹਾਡੇ ਵਾਸਤੇ, ਇਸ ਉਮਰ ਦੇ ਵਿੱਚ ਕਿੱਥੇ ਧੱਕੇ ਖਾਣਗੇ। ਜੇ ਆਪਾਂ ਕੇਸ ਕਰ ਦਾਂਗੇ, ਦਿਨ ਇਹਨਾਂ ਨੂੰ ਕਿੰਨਾ ਇੱਥੇ ਜਾ ਕੇ ਧੱਕੇ ਖਾਣੇ ਪੈਣੇ ਨੇ, ਉਹ ਬਹੁਤ ਮੁਸ਼ਕਲ ਹੋ ਜਾਣੀ ਹੈ।
ਵੇਖੋ, ਸੌ ਝੂਠ ਸੱਚ ਬੋਲਣੇ ਪੈਂਦੇ ਆ।
ਇਹਦਾ ਮਤਲਬ ਕੀ ਕਿ ਝੂਠ ਸੱਚ ਬੋਲਣੇ ਮਿਲ- ਪੈਂਦੇ ਆ ਤੇ ਸਾਨੂੰ ਇਨਸਾਫ ਨਹੀਂ ਮਿਲੂਗਾ? ਮੇਰੇ ਝਾਈ ਨੂੰ ਇਨਸਾਫ ਨਹੀਂ ਮਿਲੂਗਾ?
ਕੀਤਾ ਤੇ ਝਾਈ ਜੀ ਇਹਨਾਂ ਨੇ ਬਹੁਤ ਮਾੜਾ। ਜੇ ਖੁਸ਼ੀ ਖੁਸ਼ਾਈ ਜੇ ਮਾਪਿਓ ਨੇ ਸਾਰਾ ਕੁਝ ਬੱਚਿਆਂ ਦੇ ਨਾਮ ਕਰ ਹੀ ਦਿੱਤਾ, ਤੇ ਇਹਦਾ ਮਤਲਬ ਇਹ ਥੋੜੀ ਹੈ ਕਿ ਤੁਸੀਂ ਮਾਪਿਓ ਨੂੰ ਪੁੱਛੋ ਨਾ, ਧੱਕੇ ਮਾਰ ਕੇ ਬਾਹਰ ਕੱਢ ਦੋ।
ਇਹੋ ਹੀ ਗੱਲ ਹੈ ਨਾ, ਸਾਨੂੰ ਐਸੇ ਗੱਲ ਦਾ ਗਮ ਖਾਈ ਜਾਂਦਾ। ਜੇ ਆਪਾਂ ਉਹਨਾਂ ਦੇ ਨਾਂ ਤੇ ਆਪਣੀ ਖੁਸ਼ੀ ਨਾਲ ਸਭ ਕੁਝ ਕਰਤਾ, ਇਹਦਾ ਮਤਲਬ ਇਹ ਥੋੜਾ ਕਿ ਹੁਣ ਉਹ ਝਾਈ ਜੀ ਨੂੰ ਪੁੱਛਦੇ ਨਹੀਂ ਹੈਗੇ। ਤੁਸੀਂ ਤਾਂ ਪੜ੍ਹ ਹੀ ਲਿਆ ਸਾਰਾ ਕੁਝ ਇਹ 'ਚ ਲਿਖਿਆ, ਤੁਹਾਨੂੰ ਪੂਨਮ ਨੇ ਵੀ ਦੱਸਿਆ ਹੋਏਗਾ ਕਿੰਨੀ ਮਾੜੇ ਹਾਲਾਤ ਕਰਤੇ।
ਹੂੰ। ਮੈਨੂੰ
ਪੁੱਤਰ, ਇਹਨਾਂ ਤਾਂ ਰੋਟੀ ਪਾਣੀ ਵੀ ਨਹੀਂ ਦਿੰਦੇ ਰਹੇ।
ਨਹੀਂ, ਗਲਤ ਹੈ, ਬਹੁਤ ਗਲਤ ਕੀਤਾ। ਚਲੋ, ਫਿਰ ਵੀ ਮੇਰੇ ਕੋਲ ਇੱਕ ਸੋਲੂਸ਼ਨ ਹੈਗਾ।
ਹਾਂਜੀ, ਦੱਸੋ।
ਚਲੋ, ਮੈਂ ਤੁਹਾਨੂੰ ਦੱਸਦੀ ਹਾਂ ਇੱਕ ਗੱਲ।
ਠੀਕ ਹੈ ਬੇਟੇ, ਇਹ ਆਪਾਂ ਕੰਮ ਕਰ ਲਵਾਂਗੇ।
ਕੋਈ ਗੱਲ ਨਹੀਂ। ਬਾਕੀ ਇਸ ਕੰਮ 'ਚ ਕੋਈ ਵੀ ਮੇਰੀ ਹੈਲਪ ਲੋੜ ਪਈ, ਇਹ ਮੇਰਾ ਕਾਰਡ ਹੈ, ਕਿਸੇ ਟਾਈਮ ਵੀ ਮੈਨੂੰ ਕਾਲ ਕਰ ਸਕਦੇ ਹੋ।
ਠੀਕ ਹੈ, ਬਸ।
ਠੀਕ ਹੈ, ਬਾਕੀ ਇਹ ਕੰਮ ਜ਼ਰੂਰ ਕਰੋ।
ਠੀਕ ਹੈ, ਕੋਈ ਗੱਲ ਨਹੀਂ।
ਹਾਂਜੀ, ਓਕੇ, ਸਤਿ ਸ਼੍ਰੀ ਅਕਾਲ ਜੀ।
ਪੁੱਤਰ, ਕੋਈ ਫੀਸ?
ਨਾ ਨਾ, ਬਸ ਕੋਈ ਫੀਸ ਨਹੀਂ, ਤੁਸੀਂ ਮੇਰੀ ਆਪਣੀ ਫੈਮਿਲੀ ਹੋ, ਕੋਈ ਫੀਸ ਨਹੀਂ।
ਠੀਕ ਹੈ, ਚਲੋ ਚਾਹੀਏ।
ਓਕੇ, ਸਤਿ ਸ਼੍ਰੀ ਅਕਾਲ ਜੀ। ਓਕੇ।
ਹਾਂਜੀ ਮੈਡਮ, ਕੀ ਚੱਲਣ ਦਿਆ ਵਾ?
ਕੀ ਚੱਲਦਾ ਪਿਆ?
ਇੱਥੇ ਵਿਹਲੇ ਕਾਹਤੋਂ ਬੈਠੇ ਜੇ?
ਤੇ ਕੋਈ ਬਹਿਣ ਨੂੰ ਡਰ ਹੈ? ਮੇਰਾ ਘਰ ਆ, ਜਿੱਥੇ ਮਰਜ਼ੀ ਬੈਠਾ।
ਤੁਹਾਡਾ ਘਰ?
ਆਹੋ।
ਕਿੰਨੇ ਕਿਹਾ?
ਕਿੰਨੇ ਹੀ ਮੈਨੂੰ ਪਤਾ ਵਾ, ਕਹਿਣਾ ਕਿੰਨੇ।
ਜਾਇਦਾਦ ਤੁਹਾਡੇ ਨਾਮ?
ਤੈਨੂੰ ਜਾਇਦਾਦ ਹੀ ਹਰ ਵੇਲੇ ਪਈ ਰਹਿੰਦੀ ਹੈ।
ਤੇ ਹੋਰ।
ਅੱਛਾ, ਹਰ ਵੇਲੇ ਦਿਮਾਗ ਤੇ ਬੋਝ ਪਾ ਛੱਡਣੀ ਜਾਇਦਾਦ ਦਾ।
ਤੇ ਲੈ, ਤੇ ਹੋਰ ਕੀ ਆ, ਜਾਇਦਾਦ ਗੱਲ ਨਾਲ ਗੱਲ ਹੀ ਕਰਨੀ ਆ।
ਗੱਲ ਨਾਲ ਗੱਲ ਕਰਿਆ ਕਰ ਹਰ ਵੇਲੇ ਜਾਇਦਾਦ। ਤੇ ਹੋਰ ਕੀ।
ਆ ਇਤਨਾ ਢਿੱਲੀ ਹੋ ਗਈ ਨਾ ਵਿਆਹ ਕਰ ਇੱਥੇ ਕੰਮਾਂ ਵਾਲੀਆਂ ਤੇ
ਉਹ ਮੈਂ ਢਿੱਲੀ ਨਹੀਂ, ਮੈਂ ਐਕਟਿਵ ਹੋ ਗਈ ਹਾਂ। ਦੱਸ ਮੈਨੂੰ ਕੀ ਪ੍ਰੋਬਲਮ ਹੈ ਤੈਨੂੰ?
ਕੰਮਾਂ ਵਾਲੀਆਂ ਤੇ ਤੂੰ ਦਿੱਤੀਆਂ ਹਟਾ ਤੇ ਉਹਦੀ ਜਗ੍ਹਾ ਮੈਂ ਨਹੀਂ ਕਰਨਾ, ਤੂੰ ਕੰਮ ਕਰੇਂਗੀ।
ਹਾਂ, ਤੇ ਕਰ ਤੂੰ ਕੰਮ। ਅੱਛਾ ਅੱਛਾ ਅੱਛਾ, ਤੂੰ ਨਹੀਂ ਕਰਨਾ?
ਨਹੀਂ, ਮੈਂ ਮਹਾਰਾਣੀ ਆ, ਜਾਇਦਾਦ ਤੇਰੇ ਨਾਮ ਤੇ ਹੋਰ
ਕਿਉਂ, ਤੂੰ ਮਹਾਰਾਣੀ ਹੈ ਇਸ ਘਰ ਦੀ? ਅੱਛਾ, ਤੇ ਮੈਂ ਨੌਕਰਾਨੀ ਹਾਂ, ਹੈਨਾ? ਹਾਂ, ਹੋਰ ਸ਼ਰਮ ਤੇ ਨਹੀਂ ਆਉਂਦੀ ਗੱਲਾਂ ਇਹੋ ਜਿਹੀਆਂ ਕਰਦੇ ਆ?
ਮੈਨੂੰ ਕਾਹਦੀ ਸ਼ਰਮ ਆਣੀ? ਜਿਤਨਾ ਦੀ ਸਿੱਖਿਆ ਉਤਨਾ ਦੀ ਮੈਂ,
ਨਹੀਂ ਗੱਲ ਸੁਣ, ਮੈਂ ਜੇ ਆਪਣੀ ਸੱਸ ਨਾਲ ਕੀਤਾ, ਤੈਨੂੰ ਕੀ ਤਕਲੀਫ ਹੋਈ ਹੈ?
ਤੇ ਮੈਂ ਵੀ ਆਪਣੀ ਸੱਸ ਨਾਲ ਉਤਨਾ ਹੀ ਕਰਨਾ।
ਕਿਉਂ ਕਿਉਂ?
ਮੈਂ ਜੋ ਵੇਖਾਂਗੀ ਤੇ ਮੈਂ ਤੇ ਉਹੀ ਕਰਾਂਗੀ।
ਪਰ ਤੂੰ ਕਿਉਂ ਕਰਨਾ ਹੈ? ਮੈਂ ਦੱਸ, ਤੂੰ ਕਿਉਂ ਕਰਨਾ? ਮੈਂ ਤਾਂ ਕੀਤਾ, ਚਲੋ ਗੱਲ ਪਾਸੇ ਰਹਿਣ ਦੇ, ਤੂੰ ਕਿਉਂ ਮੇਰੇ ਨਾਲ ਕਰਨੀ ਵੀ? ਮੈਂ ਤੈਨੂੰ ਕੁਝ ਕਹਿੰਦੇ?
ਪਾਸੇ ਪਾਸੇ ਰਹਿਣ ਦੇ।
ਆਹੋ,
ਉਹ ਤੂੰ ਨਹੀਂ ਕਹਿੰਦੀ, ਉਹ ਕੀ ਕੁਛ ਨਹੀਂ ਤੂੰ ਕਹਿਤਾ, ਤੇ ਮੇਰੇ ਸਾਹਮਣੇ ਜ਼ਿਆਦਾ ਜ਼ਬਾਨ ਲੜਾਉਣ ਦੀ ਲੋੜ ਨਹੀਂ। ਨਾਲੇ ਤੂੰ ਸਾਰੇ ਪਾਸੇ ਕਰ ਲਈ ਨਾ ਆਪਣੀ ਤਸੱਲੀ, ਆਪਣੀ ਭੈਣ ਨੂੰ ਵੀ ਬੁਲਾ ਲਿਆ, ਮੇਰੇ ਭਰਾ ਨੂੰ ਵੀ ਬੁਲਾ ਲਿਆ, ਕੀ ਗੱਲ ਹੋਈ?
ਤੇ ਕੀ ਗੱਲ ਹੋਈ? ਨਹੀਂ ਹੋਈ ਤੇ ਨਾ ਸਹੀ।
ਹੋਇਆ ਕੋਈ ਤੇਰੇ ਵੱਲ?
ਨਾ ਮੈਂ ਡਰਨੀ ਆ ਕਿਸੇ ਕੋਲੋਂ।
ਹੋਇਆ ਕੋਈ ਤੇਰੇ ਵੱਲ?
ਮੇਰੇ ਵੱਲ ਕਰ ਨਹੀਂ ਹੋਣਾ ਨਾ ਹੋ, ਤੂੰ ਰੱਖ ਆਪਣੇ ਵੱਲ।
ਤੇ ਮੇਰੇ ਵੱਲ ਹੀ ਆ, ਸਭ ਨੂੰ ਪਤਾ ਵਾ ਤੂੰ ਗਲਤ ਆ।
ਹਾਂ ਤੇ ਬਸ ਫਿਰ ਫਿਰ ਕਾਹਦੀ ਗੱਲ ਹੈ? ਅੱਛਾ, ਤੇ ਤੂੰ ਸਹੀ ਆ।
ਤੇ ਹੋਰ
ਉਸ ਵੇਲੇ ਮੇਰੇ ਨਾਲ ਸੀ ਉਦੋਂ ਤੂੰ ਸਹੀ ਸੀ। ਮੰਮੀ ਇਹਦਾ ਨੋਟ ਫੜੋ, ਤੇ ਮੰਮੀ ਇਹਦਾ ਮੋਬਾਈਲ ਫੜੋ, ਇਹ ਭੂਆ ਨਾ ਕਰ ਦੇ, ਉਸੇ ਤੂੰ ਮੇਰੇ ਨਾਲ ਸੀ।
ਕੋਈ ਗੱਲ ਨਹੀਂ, ਸਮਾਂ ਆਉਣ ਤੇ ਸਭ ਕੁਝ ਪਤਾ ਲੱਗ ਜੂਗਾ।
ਅੱਛਾ,
ਤੇ ਹੁਣ
ਹੁਣ ਕੀ ਹੈ? ਤੇ ਜਾ ਕੇ ਕੰਮ ਕਰ ਰਸੋਈ ਦੇ ਵਿੱਚ।
ਮੈਂ ਨਹੀਂ, ਤੂੰ ਕੰਮ ਕਰੇਂਗੀ, ਜਾ ਕੇ ਕੱਪੜੇ ਧੋਵੋ।
ਉਹ ਬੋਲਣ ਦੀ ਅਕਲ ਸਿੱਖ ਲੈ, ਬੋਲਣ ਦੀ ਅਕਲ ਸਿੱਖ ਲੈ।
ਮੈਨੂੰ ਇੰਨੀ ਕੀ ਅਕਲ ਆ, ਮੈਨੂੰ ਇੰਨੀ ਕੀ ਅਕਲ ਆ।
ਅੱਛਾ, ਪਹਿਲਾਂ ਪਤਾ ਹੁੰਦਾ ਨਾ, ਫਿਰ ਸੋਚਦੀ ਮੈਂ ਤੈਨੂੰ ਇੱਥੇ ਇਸ ਘਰ 'ਚ ਵਾੜਨ ਤੋਂ ਪਹਿਲਾਂ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਜਾਓ ਜਲਦੀ ਜਾਓ ਤੇ ਕੱਪੜੇ ਧੋਵੋ ਜਾ ਕੇ।
ਤੈਨੂੰ ਅਕਲ ਹੀ ਕੋਈ ਨਹੀਂ। ਅੱਛਾ ਅੱਛਾ, ਮੈਂ ਤੇਰੀ ਨੌਕਰਾਨੀ, ਤੇਰੇ ਕੱਪੜੇ ਧੋਵਾਂ?
ਹਾਂ, ਬਿਲਕੁਲ ਧੋਣੇ ਪੈਣੇ।
ਅੱਛਾ
ਜੇ ਇਸ ਘਰ ਦੇ ਵਿੱਚ ਰਹਿਣਾ ਵਾ ਨਾ, ਕੰਮ ਕਰਨਾ ਪੈਣਾ। ਜਿਵੇਂ ਦਾਦੀ ਇਸ ਘਰ 'ਚ ਰਹਿੰਦੀ ਸੀ, ਉਹਨੂੰ ਕੰਮ ਕਰਨਾ ਪਿਆ ਕਿਉਂਕਿ ਜਾਇਦਾਦ ਸਾਰੀ ਸਾਡੇ ਨਾਮ ਹੋ ਗਈ। ਹੁਣ ਸਾਰੀ ਕੰਮ ਤੈਨੂੰ ਕਰਨਾ ਪੈਣਾ ਕਿਉਂਕਿ ਜਾਇਦਾਦ ਤੇਰੇ ਨਾਮ ਨਹੀਂ ਆ, ਸਾਡੇ ਨਾਮ।
ਅੱਛ- ਨਹੀਂ ਪਿਆਰ ਬਸ ਜਾਇਦਾਦ ਤੱਕ ਸੀ।
ਇਹ ਕਹਿਣ ਕੌਣ ਦਿਆ ਵਾ? ਪੁਸ਼ਪਿੰਦਰ ਕੌਰ।
ਆਹੋ, ਪੁਸ਼ਪਿੰਦਰ ਕੌਰ।
ਤੇ ਮੇਰੀ ਗੱਲ ਸੁਣੋ, ਪਿਆਰ ਤਾਂ ਨਾ ਮੈਂ ਵੀ ਬਹੁਤ ਕੀਤਾ, ਪਰ ਆ ਜਿਹੜਾ ਤੁਸੀਂ ਗਿਰਗਿਟ ਵਾਂਗ ਰੰਗ ਬਦਲਿਆ ਨਾ ਬਾਅਦ ਚੋਂ ਕਿ ਤੇਰੀ ਔਕਾਤ ਨਹੀਂ ਆ, ਤੂੰ ਗਰੀਬ ਘਰ ਦੀ ਆ, ਉਹ ਸਾਰਾ ਪਿਆਰ ਵੇਖ ਗਿਆ।
ਵੇਖਿਆ ਤੇਰਾ ਪਿਆਰ, ਤੇ ਅਸਲੀਅਤ ਹੀ ਹੈ, ਚ ਕਿਹੜੀ ਝੂਠ ਵਾਲੀ ਗੱਲ ਹੈ?
ਬਸ ਕਰ, ਮੇਰੇ ਸਾਹਮਣੇ ਜ਼ਿਆਦਾ ਬਕਵਾਸ ਨਹੀਂ ਕਰਨੀ।
ਅਸਲੀਅਤ ਹੀ ਹੈ।
ਤੇ ਜਲਦੀ ਜਲਦੀ ਜਾ ਕੇ ਕੱਪੜੇ ਧੋ ਤੇ ਸਭ ਤੋਂ ਪਹਿਲਾ ਕੰਮ ਆ ਚੂੜੀਆਂ ਲਾਓ।
ਅੱਛਾ, ਤੇ ਤੂੰ ਜਿੰਨੀ ਮਰਜ਼ੀ ਕਰ ਜਾ। ਨਹੀਂ ਮੇਰੀ ਗੱਲ ਸੁਣ, ਦਾਦੀ ਨੇ ਆਪਣਾ ਸੂਟ ਹੀ ਧੋਤਾ ਸੀ, ਆਪਣੀ ਬੈੱਡਸ਼ੀਟ ਧੋਤੀ ਸੀ, ਸਾਰੇ ਟੱਬਰ ਦੇ ਕੱਪੜੇ ਨਹੀਂ ਸੀ ਧੋਤੇ। ਤੇ ਮੈਂ ਵੀ ਨਹੀਂ ਧੋਣੇ, ਮੈਂ ਆਪਣੇ ਹੀ ਧੋਣੇ ਆ, ਤੇਰੇ ਨਹੀਂ ਧੋਣੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਣੇ ਧੋਵੋ ਆਪਣੀ ਬੈੱਡ ਦੀ, ਕਿਉਂਕਿ ਤੁਹਾਡੇ ਸੂਟਾਂ 'ਚੋਂ ਬੜੀ ਸਮੈਲ ਆਉਂਦੀ ਹੈ, ਆਪਾਂ ਨਹੀਂ ਧੋ ਸਕਦੇ ਤੁਹਾਡੇ ਕੱਪੜੇ।
ਤੂੰ ਆਪਣੇ ਆਪੇ ਧੋ। ਆਹੋ, ਅੱਛਾ ਅੱਛਾ, ਮੈਂ ਆਪਣੇ ਆਪੇ ਧੋ ਲਾ। ਇਹ ਵੇਖ ਲੈ ਜਰਾ, ਪਰਫਿਊਮ ਲਾਇਆ, ਇਹ ਵੇਖ ਲੈ ਜਰਾ।
ਬਿਲਕੁਲ। ਮੈਨੂੰ ਨਾ ਇਹੋ ਜਿਹੀਆਂ ਫਾਲਤੂ ਗੱਲਾਂ ਕਰਨ ਦੀ ਲੋੜ ਨਹੀਂ।
ਤੈਨੂੰ ਆਂਦੇ ਆ, ਤੈਨੂੰ ਤੈਨੂੰ ਸਮੈਲ ਆਂਦੀ ਮੇਰੇ ਕੱਪੜਿਆਂ 'ਚ।
ਬਿਲਕੁਲ ਆਂਦੀ ਆ, ਜਿਵੇਂ ਦਾਦੀ ਕੋਲੋਂ ਆਂਦੀ ਸੀ ਨਾ ਤੁਹਾਨੂੰ, ਉਸ ਤਰ੍ਹਾਂ ਹੀ ਮੈਨੂੰ ਤੁਹਾਡੇ ਕੋਲ।
ਅੱਛਾ, ਤੇ ਮੈਨੂੰ ਤੇ ਨਹੀਂ ਆਂਦੀ? ਆਹੋ, ਉਹ ਤੈਨੂੰ ਆਂਦੀ, ਤੂੰ ਬੱਚਿਆਂ ਨੂੰ ਸਿਖਾਇਆ ਸੀ, ਮੈਂ ਨਹੀਂ ਸੀ ਸਿਖਾਇਆ।
ਹੂੰ ਉਹ ਬਸ ਕਰੋ, ਮੇਰੇ ਨਾ ਜ਼ਬਾਨ ਨਹੀਂ ਖਲਵਾਣੀ।
ਬਸ ਕਰੋ।
ਤੇ ਹੁਣ ਆਹ ਚੂੜੀਆਂ ਲਾਓ।
ਇਹ ਤੂੰ ਬਣਾ ਕੇ ਦਿੱਤੀ ਹੈ? ਇਹ ਮੇਰੇ ਆ ਮੇਰੇ ਆਦਮੀ ਨੇ ਬਣਾ ਕੇ ਦਿੱਤੀ ਹੈ।
ਜਿੰਨੇ ਮਰਜ਼ੀ ਬਣਾ ਕੇ ਦਿੱਤੀਆਂ ਹੋਣ। ਉਹ ਤੇਰੇ ਆਦਮੀ ਦੇ ਤੇਰੇ ਆਦਮੀ ਦਾ ਘਰ ਆ ਸਾਰਾ। ਚੱਲ ਲਾ ਇਹਨੂੰ।
ਲਾ ਲੈ ਲਾ ਲੈ, ਇਹ ਵੀ ਲਾ ਲੈ, ਤੇਰੀ ਭੁੱਖ ਹੈ ਨਾ ਨਾ ਮਿਟ ਜਾਏਗੀ ਨਾ ਤੇ ਤਦ ਵੀ ਠੀਕ ਹੈ। ਲਾ ਲੈ, ਇਹ ਵੀ ਲੈ ਲੈ, ਇਹ ਵੀ ਲੈ ਲੈ, ਲੈ ਫੜ ਆ, ਤੇਰਾ ਕੁਝ ਬਣ ਜਾਏ।
ਭੁੱਖ ਦੀ ਗੱਲ ਕੌਣ ਕਰਨ ਦਿਆ? ਲਿਆ ਫੜਾ, ਲਿਆ।
ਅਰੇ ਕਿੰਨੇ ਕੁ ਤੇਰੇ ਢਿੱਡ 'ਚ ਭੁੱਖ ਪਈ ਹੈ?
ਫੜਾਓ ਫੜਾਓ।
ਲੈ ਇਹ ਲੈ ਫੜ ਲੈ।
ਹੂੰ, ਚਲੋ ਕੱਪੜੇ ਧੋਵੋ ਜਾ ਕੇ।
ਆਪਣੇ ਮੈਂ ਧੋਣੇ ਆ, ਤੇਰੇ ਨਹੀਂ ਮੈਂ ਧੋਣੇ।
ਜਾਓ ਜਾਓ, ਜਿਹਦੇ ਮਰਜ਼ੀ ਧੋਵੋ, ਜਾ ਕੇ ਧੋਵੋ, ਜਲਦੀ ਚਲੋ, ਜਾਓ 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 ਜਾਓ।
ਆ ਆਪਣੇ ਹੀ ਧੋਣੇ ਆ। ਆ ਗਈ ਹੈ ਵੱਡੀ ਮੇਰੇ ਕੋਲ ਕੰਮ ਕਰਾਉਣ ਵਾਲੀ। ਹੈ ਤੂੰ ਕੌਣ ਹੈ?
ਮੈਂ Kiran Maan.
ਆ Kiran Maan, ਵੇਖੀ Kiran Maan ਇਹੋ ਜੀ। ਮੈਂ ਕਿੱਡੀ ਬਲਾ ਹੈ, ਮਗਰ ਹੀ ਪੈ ਗਈ ਮੇਰੇ। ਐਡੀ ਸੜਦੀ ਧੁੱਪ ਦੇ ਵਿੱਚ ਮੈਨੂੰ ਲਾਤਾ ਕੱਪੜੇ ਧੋਣ ਲਈ। ਨਹੀਂ ਮੈਂ ਦਾਦੀ ਨਾਲ ਕੀਤਾ, ਤੈਨੂੰ ਕੀ ਇਸ ਗੱਲ ਨਾਲ? ਜਿਸ ਤਰ੍ਹਾਂ ਮੈਂ ਦਾਦੀ ਨਾਲ ਕੀਤਾ ਉਸ ਤਰ੍ਹਾਂ ਹੀ ਮੇਰੇ ਨਾਲ ਕਰਨ ਡਈ। ਇਹ ਕਰਨ ਲੱਗੀ ਆ। ਅੱਛਾ ਅੱਛਾ, ਕੱਢ ਬਾਹਰ, ਕੱਢ ਬਾਹਰ। ਕੀ ਹੋ ਗਿਆ? ਉਹ ਨਹੀਂ, ਇਹ 'ਚ ਨਹੀਂ ਧੋਣੇ, ਕੱਢ ਬਾਹਰ। ਉਹ ਬਾਹਰ ਟੱਪ ਟੱਪ ਬਾਹਰ, ਉਹ ਚ ਪਾਣੀ ਪਾ, ਸਰਫ ਪਾ ਤੇ ਉਹ ਚ ਧੋ। ਹਾਏ ਹਾਏ, ਨਾ ਮਸ਼ੀਨ 'ਚ ਨਹੀਂ ਧੋਣੇ। ਹਾਏ ਹਾਏ, ਤੇ ਮਸ਼ੀਨ ਨੂੰ ਕੀ ਹੈ? ਨਹੀਂ, ਮਸ਼ੀਨ 'ਚ ਨਹੀਂ ਧੋਣੇ। ਮੈਂ ਲਾਂਦੀ ਤੇਰੇ ਕੱਪੜੇ ਅੱਜ। ਹਾਏ ਹਾਏ, ਬੱਚੇ ਕਲਪਦੇ ਆ ਜਦੋਂ ਉਹਨਾਂ ਦੇ ਕੱਪੜੇ ਧੁੱਪਦੇ ਆ ਤੇ। ਫੜ ਉਹ ਟੱਪ ਤੇ ਉਹ 'ਚ ਧੋ, ਪਾਣੀ ਪਾ, ਸਰਫ ਪਾ ਤੇ
ਕੱਪੜੇ ਤਾਂ ਇਹਨਾਂ ਨੇ ਧੋ ਹੀ ਲਏ ਹੋਣੇ ਆ, ਕਿਉਂ ਨਾ ਇਸ ਤਰ੍ਹਾਂ ਕਰਾਂ, ਹੁਣ ਇਹਨਾਂ ਨੂੰ ਕਵਾਂ ਚਲੋ ਲੀਰ ਮਾਰੋ, ਜਿਵੇਂ ਇਹਨਾਂ ਨੇ ਦਾਦੀ ਕੋਲੋਂ ਮਰਵਾਈ ਸੀ। ਪਰ ਮੈਂ ਇਸ ਤਰ੍ਹਾਂ ਨਹੀਂ ਕਰ ਸਕਦੀ, ਮੈਂ ਥੋੜ੍ਹਾ ਇਹਦੇ ਵਾਂਗੂ ਇੰਨੀ ਜ਼ਾਲਿਮ ਬਣ ਸਕਦੀ ਹਾਂ। ਧੋਏ ਕੱਪੜੇ?
ਧੋਏ। ਹੋਰ ਤੂੰ ਦੱਸ ਜੋ ਕਰਨਾ।
ਹੋਰ ਤੁਸੀਂ ਇਸ ਤਰ੍ਹਾਂ ਕਰੋ, ਚਾਹ ਬਣਾ ਦਿਓ ਤੇ ਨਾਲੇ ਇੱਕ ਇੱਕ ਪਰਾਂਠਾ ਬਣਾ ਦਿਓ ਸਾਰਿਆਂ ਵਾਸਤੇ।
ਬਣਾ ਨਹੀਂ ਹੈ, ਤੂੰ ਬੈਠੀ ਰਹਿ ਪਟਰਾਣੀ ਬਣ ਕੇ, ਫੁੱਲ ਨਾ ਜਾਈ ਕਿਧਰ।
ਉਹ ਤੇ ਮੈਂ ਹੈਗੀ, ਉਹਦੀ ਤੁਸੀਂ ਟੈਨਸ਼ਨ ਨਾ ਲਓ।
ਹਾਂ ਕਿਤੇ ਹੋਰ ਕੀ, ਅੰਦਰ ਬਾਹਰ ਜਾਣਾ ਔਖਾ ਹੋ ਜਾਵੇ ਤੈਨੂੰ।
ਮੈਂ ਤੇ ਸੋਚਿਆ ਸੀ ਤੁਹਾਡੇ ਕੋਲ ਲੀਰ ਮਰਵਾਵਾਂ, ਪਰ ਗੱਲ ਤੇ ਉਹੀ ਆ, ਰੱਸੀ ਜਲ ਗਈ ਆ, ਬਲ ਨਹੀਂ ਗਿਆ।
ਬੱਲ ਨਹੀਂ ਗਿਆ, ਜ਼ਬਾਨ ਕਿੱਡੀ ਚੱਲਦੀ ਇਹਦੀ।
ਤੁਹਾਡੇ ਨਾਲੋਂ ਤੇ ਘੱਟ ਹੀ ਆ, ਸ਼ੁਕਰ ਕਰੋ ਤੁਹਾਡਾ ਉਹ ਹਾਲ ਨਹੀਂ ਕੀਤਾ ਜਿੱਦਾਂ ਤੁਸੀਂ ਦਾਦੀ ਦਾ ਕਰਤਾ।
ਉਹ ਕਰ ਲੈ ਜਿਹੜੀ ਕਸ
ਲਾਚੀ ਲੂਚੀ ਪਾਤੀ ਨਾ ਚਾਹ ਦੇ ਵਿੱਚ?
ਪਾਤੀ ਪਾਤੀ।
ਤੇ ਮੇਰੀ ਗੱਲ ਸੁਣੋ, ਉਹ ਪਲਾਟ ਦੇ ਵਿੱਚ ਕੱਪੜੇ ਹੈਗੇ ਆ ਤੇ ਉਹ ਲਾ ਲਓ ਹੁਣ।
ਹਾਂਜੀ ਅੱਛਾ, ਹਾਂ ਕੋਈ ਕੰਮ ਨਹੀਂ ਕਰਨਾ ਤੇ ਮਾਂ ਮਹਾਰਾਣੀ ਬਣੀ ਰਹਿਣਾ ਹੈ।
ਨਹੀਂ ਨਹੀਂ, ਮੈਂ ਨਹੀਂ ਕਰਨਾ, ਜਾਓ। ਬਿਲਕੁਲ ਜਾਓ।
ਵਾਹ, ਸ਼ਰਮ ਨਹੀਂ ਆਉਂਦੀ?
ਨਾ ਨਾ, ਸ਼ਰਮ ਵੇਚ ਕੇ ਖਾਧੀ, ਜਾਓ ਜਾਓ।
ਨਹੀਂ ਸ਼ਰਮ ਹੀ ਨਹੀਂ ਆਉਂਦੀ ਸੱਸ ਕੋ ਕੰਮ ਕਰਾਉਂਦੇ, ਵੇਚ ਕੇ ਹੀ ਖਾ ਲਈਏ।
ਪੱਕੀ ਬਦਤਮੀਜ਼ ਹੋ ਗਈ ਹੈ ਪੱਕੀ।
ਚੱਲ ਬੁੜੀਏ, ਤੈਨੂੰ ਤੇ ਮੈਂ ਸਬਕ ਸਿਖਾਨੀ ਆ। ਬਦਤਮੀਜ਼ ਮੈਂ ਨਹੀਂ, ਬਦਤਮੀਜ਼ ਤੇ ਤੂੰ ਆ ਜਿੰਨੇ ਇਹ ਸਭ ਕੁਝ ਕੀਤਾ। ਉਹੀ ਕਹਿੰਦੇ ਨਾ, ਜੈਸੀ ਕਰਨੀ ਵੈਸੀ ਭਰਨੀ।
ਗਿੱਲਾ ਤੇ ਤੇ ਗਿੱਲਾ ਮੇਰੀ ਕਨਾਸ਼ਮੀ ਦੇ ਕੱਪੜੇ, ਇਹ ਤੇ ਗਿੱਲਾ ਹੈ ਮੇਰੇ ਪੁੱਤ, ਮੇਰੇ ਪੁੱਤ ਦਾ ਹੈਗਾ। ਜੋ ਇਹ ਕਹਿੰਦੀ ਹੈ ਨਾ, ਚੁੱਪ ਕਰਕੇ ਕਰੀ ਜਾਵਾਂ। ਇਹ ਨਾ ਹੋਵੇ ਝਾਈ ਵਾ ਮੇਰਾ ਮੰਜਾ ਵੀ ਪਲਾਟ ਛਡਾ ਦੇਵੇ, ਤਰਪੈਲ ਦੇ ਥੱਲੇ ਹੀ ਵਾੜ ਦੇਵੇ ਮੈਨੂੰ। ਕਰ ਦਿੰਦੀ ਆ, ਚੁੱਪ ਕਰ, ਖੁਸ਼ ਹੋ ਲਵੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਤੇ ਅੱਜ ਮੈਂ ਸਾਰਿਆਂ ਦਾ ਫੇਰ ਤੋਂ ਕਮੈਂਟਸ ਰੀਡ ਕਰਾਂਗੀ ਤੇ ਸਾਰਿਆਂ ਦਾ ਧੰਨਵਾਦ ਕਰਾਂਗੀ ਕਿ ਉਹਨਾਂ ਦੀ ਸਿਟੀ ਦਾ ਨਾਮ ਲਵਾਂਗੀ, ਕਿਹੜੇ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਆ। ਤੇ ਸਭ ਤੋਂ ਪਹਿਲਾ ਕਮੈਂਟ ਆ ਜਿਹੜੀ ਕੱਲ੍ਹ ਵੀਡੀਓ ਪੈ ਚੁੱਕੀ ਆ, ਉਹਦੇ ਕਮੈਂਟਸ ਮੈਂ ਰੀਡ ਕਰਾਂਗੀ। ਤੇ ਮੁੰਨੀ, ਇਹ ਕਮੈਂਟ ਹੈਗਾ ਵਾ ਮੁਨੀ ਰਹਿਮਤ ਦਾ, ਤੇ ਇਹ ਲਾਹੌਰ ਤੋਂ ਕਮੈਂਟ ਕਰਨ ਦੇ ਆ, ਬੈਸਟ ਵੀਡੀਓ ਕਿਰਨ ਜੀ, thank you so much. ਤੇ second video sorry second comment ਹੈ ਪ੍ਰੀਤ ਪ੍ਰੀਤ ਜੀ ਦਾ, ਤੇ ਇਹਨਾਂ ਦਾ ਕਮੈਂਟ ਹੈ, ਆਂਟੀ ਸਿਮਰਨ ਜੀ ਤੁਸੀਂ ਬਹੁਤ ਵਧੀਆ ਦੁਨੀਆ ਦੀ ਸੁਪਰਸਟਾਰ ਮਾਂ ਹੋ। ਬਿਲਕੁਲ ਜੀ, ਸਾਰੀਆਂ ਮਾਵਾਂ ਸੁਪਰਸਟਾਰਸ ਹੁੰਦੀਆਂ। ਤੇ ਧਰਮਪਾਲ ਜੀ ਦਾ ਕਮੈਂਟ ਹੈ, ਨਾਈਸ ਵੀਡੀਓ, ਜੈਸੀ ਕਰਨੀ ਵੈਸੀ ਭਰਨੀ। ਬਿਲਕੁਲ, ਜਿਸ ਤਰ੍ਹਾਂ ਤੁਸੀਂ ਕਰੋਗੇ ਉਸ ਤਰ੍ਹਾਂ ਹੀ ਤੁਹਾਨੂੰ ਅੱਗੋਂ ਵਾਪਸ ਮਿਲੂ। ਤੇ ਨਾਲੇ ਹਾਂ, ਧਰਮਪਾਲ ਜੀ, ਇਹਨਾਂ ਨੇ ਨੈਗੇਟਿਵ ਕਮੈਂਟਸ ਵੀ ਕੀਤੇ ਪਹਿਲਾਂ ਕਿ ਤੁਸੀਂ ਕੀ ਸਿੱਖਿਆ ਦੇ ਰਹੇ ਹੋ, ਸਟਾਪ ਦਿਸ ਵੀਡੀਓ। ਤੇ ਸ਼ੁਕਰ ਆ ਤੁਸੀਂ ਵੀ ਆਂਟੀ ਪੋਜ਼ਿਟਿਵ ਕਮੈਂਟ ਕੀਤਾ, ਤੇ ਹੁਣ ਤੁਹਾਨੂੰ ਸਟੋਰੀ ਸਮਝ ਵੀ ਆ ਚੁੱਕੀ ਹੋਊਗੀ। ਤੇ ਨੈਕਸਟ ਕਮੈਂਟ ਮੋਨਿਕਾ ਸੇਠੀ ਜੀ ਦਾ, ਵੈਰੀ ਨਾਈਸ। ਤੇ ਨੈਕਸਟ ਕਮੈਂਟ ਹੈ ਨਿਰਮਲ ਨਾਗਪਾਲ ਦਾ, nice video and moral of the story is very nice. ਬਿਲਕੁਲ ਜੀ। ਤੇ ਸੁਮਨ ਬਾਲਾ ਜੀ ਫਿਰੋਜ਼ਪੁਰ ਤੋਂ ਆ, ਇਹਨਾਂ ਦਾ ਵੀ ਕਮੈਂਟ ਹੈ, ਬਹੁਤ ਵਧੀਆ ਵੀਡੀਓ ਆ। ਤੇ ਅੰਜਲੀ ਜੀ, very nice story Kiran Kiran your brother ਸੋਚ ਬਹੁਤ ਵਧੀਆ ਜਵਾਬ ਦੇ ਰਹੇ ਪੁਸ਼ਪਿੰਦਰ ਜੀ ਨੂੰ। ਹਾਂਜੀ ਬਿਲਕੁਲ ਜੀ। ਜਸਪਾਲ ਕੌਰ, ਵੈਰੀ ਨਾਈਸ। ਤੇ ਮੈਂ ਹੁਣ ਦੋ ਚਾਰ ਕਮੈਂਟਸ ਇਕੱਠੇ ਪੜ੍ਹ ਲੈਂਦੀ ਆ। Sangeeta Khurana, very nice, truth ਹੈ, ਕੋਈ ਮੰਨੇ ਤਾਂ ਵੀ ਨਹੀਂ ਤੇ ਰੱਬ ਬਣਾ ਦਿੰਦਾ ਹੈ। ਪੂਨਮ ਜੀ, ਕਿਰਨ ਬੇਟਾ ਤੁਹਾਡੀ ਤੇ ਪੁਸ਼ਪਿੰਦਰ ਦੀ ਐਕਟਿੰਗ ਬਹੁਤ ਵਧੀਆ ਹੁੰਦੀ ਆ। ਬਿਲਕੁਲ ਜੀ, ਐਕਟਿੰਗ ਕਰਨੀ ਸਾਨੂੰ ਮਜ਼ਾ ਆਉਂਦਾ ਤੇ ਨੈਗੇਟਿਵ ਰੋਲ ਪਲੇ ਕਰਨ ਦੇ ਵਿੱਚ ਉਨਾ ਹੀ ਜ਼ਿਆਦਾ ਮਜ਼ਾ ਆਉਂਦਾ ਵਾ। ਤੇ ਪਰਮਿੰਦਰ ਕੌਰ ਜੀ ਦਾ ਕਮੈਂਟ ਹੈ, so nice video Kiran ji, you are so cute, thank you, thank you so much ਜੀ। ਤੇ ਸਾਰਿਆਂ ਦੇ ਬੜੇ ਹੀ ਜ਼ਿਆਦਾ ਵਧੀਆ ਵਧੀਆ ਕਮੈਂਟ ਆ ਰਹੇ ਆ।
ਤੇ ਰਵੀ ਸਿੰਘ ਜੀ ਦਾ ਕਮੈਂਟ ਹੈ, कभी माँ बाप गलत करते हैं तो बच्चे भी गलत होते हैं। ਤੇ ਬਿਲਕੁਲ ਜੀ, ਜਿਸ ਤਰ੍ਹਾਂ ਬੱਚੇ ਵੇਖਦੇ ਆ ਆਪਣੇ ਵੱਡਿਆਂ ਨੂੰ, ਉਹ ਕੀ ਕਰਦੇ ਆ, ਉਸ ਤਰ੍ਹਾਂ ਹੀ ਉਹ ਸਿੱਖਦੇ ਆ। ਹੁਣ ਆਪਾਂ ਜਿਸ ਤਰ੍ਹਾਂ ਦੀ ਆਪਣੇ ਬੱਚਿਆਂ ਨੂੰ ਸ਼ਿਕਸ਼ਾ ਦਿੱਤੀ ਹੋਊਗੀ, ਅੱਗੋਂ ਉਹੀ ਉਹ ਸਾਰਾ ਕੁਛ ਕਰੂਗਾ। ਤੇ ਇਸ ਕਰਕੇ ਵਧੀਆ ਰਹੋ। ਇਹੋ ਹੀ ਆ ਕਿ ਆਪਾਂ ਜੇ ਬੱਚਿਆਂ ਸਾਹਮਣੇ ਆਪਣੇ ਵੱਡਿਆਂ ਦੇ ਨਾਲ ਵਧੀਆ ਤਰ੍ਹਾਂ ਰਵਾਂਗੇ ਤੇ ਬੱਚੇ ਵੀ ਵਧੀਆ ਤਰ੍ਹਾਂ ਰਹਿਣਗੇ, ਤੇ ਜੇ ਆਪਾਂ ਉਸ ਤਰ੍ਹਾਂ ਹੀ ਮਿਸਬਿਹੇਵ ਕਰਦੇ ਰਹੇ ਉਹਨਾਂ ਦੇ ਸਾਹਮਣੇ, ਤੇ ਅੱਗੇ ਜਾ ਕੇ ਫਿਰ ਤੁਹਾਡੇ 'ਤੇ ਵੀ ਉਹੀ ਕੁਛ ਹੋਣਾ ਵਾ ਜੋ ਕਿ ਤੁਸੀਂ ਆਪਣੇ ਵੱਡਿਆਂ ਦੇ ਨਾਲ ਕੀਤਾ। ਤੇ ਜਸਵਿੰਦਰ ਕੌਰ, ਸੋ ਗੁੱਡ ਘਰੇਲੂ ਕਹਾਣੀ, ਬਿਲਕੁਲ। ਤੇ ਇੱਕ ਜਣੇ ਦਾ ਕਮੈਂਟ ਹੈਗਾ ਵਾ ਬੋਰਿੰਗ, ਤੇ ਤੁਹਾਨੂੰ ਇਕੱਲਿਆਂ ਨੂੰ ਬੋਰ ਲੱਗੀ ਆ, ਬਾਕੀ ਸਾਰਿਆਂ ਨੂੰ ਤੇ ਵਧੀਆ ਹੀ ਲੱਗੀ ਆ। ਤੇ ਕੋਈ ਗੱਲ ਨਹੀਂ, ਕੁਛ ਨੈਗੇਟਿਵ ਕਮੈਂਟਸ ਵੀ ਹੁੰਦੇ, ਕੁਛ ਪੋਜ਼ੀਟਿਵ ਵੀ ਹੁੰਦੇ ਆ, ਤੇ ਆਪਾਂ ਇੰਨਾ ਜ਼ਿਆਦਾ ਕਿਸੇ 'ਤੇ ਵੀ ਰਿਐਕਟ ਨਹੀਂ ਕਰਦੇ, ਕਿਉਂਕਿ ਸਾਰਿਆਂ ਦੀ ਆਪਣੀ ਵੱਖਰੀ ਵੱਖਰੀ ਸੋਚ ਹੁੰਦੀ ਆ। ਤੇ ਚਲੋ ਜੀ, ਹੁਣ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਓ। ਤੇ ਬਸ ਕੁਝ ਕੁ ਦਿਨਾਂ 'ਚ ਇਹ ਸਟੋਰੀ ਖਤਮ ਹੋਣ ਵਾਲੀ ਆ, ਤੇ ਸਾਰੇ ਜਾਣੇ ਦੱਸਿਓ ਤੁਹਾਨੂੰ ਸਟੋਰੀ ਵੇਖ ਕੇ ਮਜ਼ਾ ਆਇਆ, ਤੇ ਆਪਣੇ ਪਿਆਰ ਕਮੈਂਟਸ ਦੇ ਵਿੱਚ ਜ਼ਰੂਰ ਦਿਓ, ਤੇ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਪਲੀਜ਼ ਕਰ ਲਿਆ ਕਰੋ, ਤਾਂ ਕਿ ਆਪਾਂ ਹੋਰ ਵਧੀਆ ਵਧੀਆ ਵੀਡੀਓਜ਼ ਲੈ ਕੇ ਆਈਏ। Thank you so much ਜੀ।